ਇਸ ਸਮੇਂ ਜੇ ਗੱਲ ਕਰੀਏ, ਪਰਾਲੀ ਨੂੰ ਅੱਗ ਲਾਉਣ ਦੇ ਜਿਹੜੇ ਮਾਮਲੇ ਨੇ ਉਹ Sangrur ਦੇ ਵਿੱਚ ਲਗਾਤਾਰ ਵਧਣੇ ਸ਼ੁਰੂ ਹੋਏ ਨੇ, ਪਰ ਦੂਏ ਪਾਸੇ ਲਗਾਤਾਰ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਕਿਸਾਨਾਂ ਦੇ ਉੱਪਰ ਮਾਮਲੇ ਨੇ ਜਿਹੜੇ ਉਹ ਦਰਜ ਕੀਤੇ ਜਾ ਰਹੇ ਨੇ। ਇਸ ਸਮੇਂ ਅਸੀਂ Sangrur ਦੇ ਕਿਲਾ ਭਰੀਆਂ ਪਿੰਡ ਦੇ ਵਿੱਚ ਖੜ੍ਹੇ ਆਂਗੇ, ਜਿੱਥੇ ਕਿ ਜਿਹੜਾ ਇਹ ਇਸ ਸਮੇਂ ਜਿਹੜਾ ਜ਼ਿਲ੍ਹਾ Sangrur ਦੀ ਜਿਹੜੀ ਪੁਲਿਸ ਹੈਗੀ ਉਸ ਦੇ ਵੱਲੋਂ ਅੱਗ ਲੱਗਣ ਤੋਂ ਬਾਅਦ ਮੌਕੇ ਤੇ ਜਿਹੜਾ ਇੱਥੇ ਪਹੁੰਚੇ ਸੀ, ਤਾਂ ਵੱਡੇ ਪੱਧਰ ਤੇ ਦੂਏ ਪਾਸੇ ਕਿਸਾਨ ਵੀ ਇਕੱਠੇ ਹੋਏ ਨੇ, ਕਿਸਾਨ ਆਪਣਾ ਤਰਕ ਦੇ ਰਹੇ ਨੇ। ਫਿਲਹਾਲ ਇਸ ਸਮੇਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਗੱਡੀ ਆ ਪੁਲਿਸ ਦੀ, ਉਸ ਦਾ ਕਿਸਾਨਾਂ ਦੇ ਵੱਲੋਂ ਘਿਰਾਵ ਕੀਤਾ ਹੋਇਆ। ਕਿਸਾਨ ਆਪਣਾ ਪੱਖ ਦੱਸ ਰਹੇ ਨੇ। ਦੂਸਰੇ ਪਾਸੇ ਜਿਹੜਾ ਲੌਂਗੋਵਾਲ ਥਾਣੇ ਦਾ ਜਿਹੜਾ SHO ਨੇਗੇ, ਉਹਨਾਂ ਨੇ ਕਿਹਾ ਹੈਗਾ ਕਿ ਸਾਡੇ ਵੱਲੋਂ ਜਿਹੜੀ ਸਾਨੂੰ ਉੱਪਰੋਂ ਨਿਰਦੇਸ਼ ਮਿਲੇ ਨੇ ਉਸ ਤਹਿਤ ਅਸੀਂ ਇੱਥੇ ਪਹੁੰਚੇ ਆਂਗੇ, ਜੋ ਕਾਰਵਾਈ ਹੈਗੀ ਉਹ ਕੀਤੀ ਜਾਵੇਗੀ। ਸਾਡੇ ਨਾਲ ਕਿਸਾਨ ਨੇਤਾ ਨੇ। ਵੀਰ ਜੀ, ਕਿਵੇਂ ਦੇਖਦੇ ਹੋ ਕਿ ਤੁਸੀਂ ਅੱਜ ਇੱਥੇ ਗੱਡੀ ਦਾ ਘਿਰਾਵ ਕੀਤਾ ਹੋਇਆ ਪੁਲਿਸ ਦੀ ਦਾ, ਤਾਂ ਕੀ ਹਾਲਾਤ ਨੇ ਮੌਕੇ ਦੇ?
ਹਾਲਾਤ ਦੇਖੋ ਜੀ ਇਹ ਨੇਗੇ, ਕਿਸਾਨ ਨੇ ਇਹਦੇ ਵਿੱਚ ਫੂਸ ਨੂੰ, ਜਿਹੜੀ ਝੋਨੇ ਦੇ ਉੱਪਰਲੇ ਫੂਸ ਨੂੰ, ਰਹਿੰਦ ਖੂੰਹਦ ਨੂੰ ਅੱਗ ਲਾਈ ਸੀਗੀ। ਮੌਕੇ ਤੇ ਜਿਹੜਾ ਪ੍ਰਸ਼ਾਸਨ ਉਹ ਇੱਥੇ ਹੀ ਪਹੁੰਚ ਗਿਆ, ਉਹਦੀ ਜਿਵੇਂ ਕੋਲੀ ਖੜਾ ਹੁੰਦਾ ਹੈਗਾ ਵੀ ਅੱਗ ਲਾਉਣ ਦੇ, ਅਸੀਂ ਉੱਥੇ ਹੀ ਜਾ ਕੇ ਉਹਦੀ ਵੀ ਕਿਸਾਨ ਨੂੰ ਮਤਲਬ ਵੀ ਰੋਕਾਂਗੇ। ਇਸ ਕਰਕੇ ਜਿਹੜੇ ਕਿਸਾਨ ਦੀ ਅੱਗ ਖੇਤ ਲੱਗੀ ਹੋਈ ਆ, ਅਸੀਂ ਉਹਦੇ ਨਾਲ ਵੀ ਗੱਲ ਕੀਤੀ ਵੀ ਇਹ, ਉਹ ਕਹਿੰਦਾ ਮੈਂ ਪਿਛਲੇ ਸਾਲ ਸਾਰਾ ਇਹਦੇ ਵਿੱਚ ਨਾੜ ਨੂੰ ਅੱਗ ਲਾਈ ਨਹੀਂ ਸੀਗੀ, ਬਿਲਕੁਲ ਵੀ ਨਹੀਂ ਲਾਈ ਸੀਗੀ, ਬਿਨਾਂ ਅੱਗ ਲਾਏ ਬੀਜੀ ਸੀਗੀ। ਇਹ 6 ਦੇ 6 ਕਿੱਲੇ, 8 ਕਿੱਲੇ ਪਤਾ ਨਹੀਂ ਖੇਤੀ ਕਰਦਾ ਇਹ, ਉਹਨੂੰ ਸੁੰਡ ਖਾ ਗਿਆ। ਜਦੋਂ ਅਧਿਕਾਰੀਆਂ ਕੋਲੇ ਵੀ ਗੱਲ ਕਰੀ ਤਾਂ ਅਧਿਕਾਰੀ ਵੀ ਇਹਦੇ ਤਾਂ ਪੱਲਾ ਝਾੜ ਗਏ, ਕਹਿੰਦੇ ਵੀ ਸਾਡੇ ਕੋਲੇ ਤਾਂ ਕੋਈ ਹਲੇ ਕੋਈ ਸਪਰੇਅ ਨਹੀਂ ਬਲੀ ਜਿਹੜੀ ਕੋਈ ਇਹਨੂੰ ਸੁੰਡ ਨੂੰ ਮਾਰ ਦੇ। ਸੋ ਜਦੋਂ ਪਿਛਲੇ ਸਾਲ ਉਹਨੇ ਦੇਖ ਲਿਆ, ਸੋ ਇਸ ਸਾਲ ਜੇ ਉੱਪਰਲੇ ਫੂਸ ਨੂੰ ਅੱਗ ਲਾ ਕੇ ਕਹਿੰਦਾ ਵੀ ਆਪਾਂ ਇਹ ਤਜਰਬਾ ਕਰਕੇ ਦੇਖ ਲਾਂਗੇ। ਸੋ ਕਿਸਾਨ ਆ ਜਿਹੜਾ ਉਹ ਅੱਕਿਆ ਹੋਇਆ ਹੈ ਵੀ ਝਾੜ ਆ ਜਿਹੜਾ ਉਹ ਫਸਲ ਦਾ ਨਿਕਲ ਨਹੀਂ ਰਿਹਾ, ਇਸ ਕਰਕੇ ਮਜਬੂਰੀ ਵਸ ਹੈ ਜਿਹੜਾ ਉਹ ਰਹਿੰਦ ਖੂੰਹਦ ਨੂੰ ਅੱਗ ਲਾਉਂਦੇ ਨੇਗੇ ਵੀ ਕਿਉਂਕਿ ਪਿਛਲੀ ਫਸਲ ਹੈ ਜਿਹੜੀ ਉਹ ਤਾਂ ਕਿਸਾਨਾਂ ਨੂੰ ਡੋਬਾ ਦੇਗੀ, ਵੀ ਅਗਲੀ ਆ ਜਿਹੜੀ ਇਹ ਸਾਡੀ ਸੁੰਡ ਨਾ ਖਾ ਜੇ, ਕਿਸਾਨਾਂ ਨੂੰ ਚਿੰਤਾ ਹੈਗੀ ਵੀ ਮਜਬੂਰੀ ਵਸ ਹੈ ਜਿਹੜਾ ਉਹ ਰਹਿੰਦ ਖੂੰਹਦ ਨੂੰ ਅੱਗ ਲਾਉਂਦੇ ਨੇ। ਫਿਰ ਰਹੀ ਗੱਲ ਪ੍ਰਸ਼ਾਸਨ ਦੀ, ਜਿਹੜਾ ਪ੍ਰਸ਼ਾਸਨ ਇੱਥੇ ਆਇਆ ਹੈਗਾ, ਪ੍ਰਸ਼ਾਸਨ ਨੇ ਅੱਗ ਦਾ ਮੈਟਰ ਬਾਅਦ ਚ ਰੱਖਿਆ ਹੈਗਾ।
ਹੁਣ ਪੁਲਿਸ ਪਹੁੰਚੀ ਹੈਗੀ। ਹਾਂ,
ਪਹਿਲਾਂ ਉਹਨਾਂ ਨੇ ਇਹ ਕਿਹਾ ਹੈਗਾ, ਕਹਿੰਦੇ ਤੁਸੀਂ ਨੇ ਕੱਲ ਮੰਡੀ ਦੇ ਵਿੱਚ ਇੰਸਪੈਕਟਰ ਘੇਰਿਆ ਸੀਗਾ। ਅਸੀਂ ਆਖਿਆ ਤੁਹਾਨੂੰ ਇੰਸਪੈਕਟਰ ਰੜਕਦਾ ਹੈਗਾ। ਉਹ ਕਹਿੰਦੇ ਕਿਲਾ ਨਹੀਂ ਨਹੀਂ, ਇਹ ਮੁੱਦਾ ਵੀ ਕਰਨ ਵਾਲਾ ਹੈਗਾ ਜੀ। ਉਹ ਕਹਿੰਦੇ ਇੰਸਪੈਕਟਰ ਕਿਉਂ ਘੇਰਿਆ? ਅਸੀਂ ਆਖਿਆ ਵੀ ਝੋਨੇ ਦੀ ਨਮੀ ਨੂੰ ਲੈ ਕੇ ਘੇਰੇਗਾ, ਵੀ ਤੁਸੀਂ 17% ਵਾਲੀ ਕਹਿੰਦੇ ਹੋਗੇ, ਸਾਰੀਆਂ ਮੰਡੀਆਂ ਦੇ ਵਿੱਚ ਝੋਨਾ ਵਿਕਦਾ, ਕਿਲੇ ਦੇ ਮੰਡੀ ਵਿੱਚ ਕਿਉਂ ਨਹੀਂ ਵਿਕਦਾ ਹੈਗਾ? ਇਸ ਕਰਕੇ ਇਹਨਾਂ ਨੇ ਪਰਾਲੀ ਵਾਲਾ ਤਾਂ ਮੈਟਰ ਨਹੀਂ ਬਣਾਇਆ, ਉਹ ਆ ਕੇ ਉਹ ਮੈਟਰ ਬਣਾ ਲਿਆ ਵੀ ਤੁਸੀਂ ਇੰਸਪੈਕਟਰ ਘੇਰਿਆ। ਸੋ ਇਹ ਮਜਬੂਰੀ ਬਸ ਜੇ ਕੋਈ ਕਿਸਾਨ ਲਾਉਂਦਾ ਹੈਗਾ, ਉਹਨੂੰ ਆ ਕੇ ਧੜਾ ਧੜਾ ਇਹ ਆ ਕੇ ਮਤਲਬ ਵੀ ਟੌਰਚਰ ਕਰਦੇ ਹੈਗੇ ਵੀ ਤੁਸੀਂ ਉਹਦੇ ਤੇ ਪਰਚੇ ਕਰਾਂਗੇ।
ਹੁਣ ਪੁਲਿਸ ਕੀ ਕਹਿ ਰਹੀ ਹੈ ਤੁਹਾਨੂੰ?
ਪੁਲਿਸ ਨੇ ਤਾਂ ਦੇਖੋ ਜੀ ਕੀ ਕਹਿਣਾ, ਪੁਲਿਸ ਕਹਿੰਦੇ ਅਸੀਂ ਤੁਹਾਡਾ ਹੱਲ ਹੈ ਜਿਹੜਾ ਅਸੀਂ ਉੱਪਰ ਦੱਸ ਦਾਂਗੇ। ਅਸੀਂ ਇਹਨਾਂ ਨੂੰ ਅੱਜ ਵੀ ਮੰਗ ਕੀਤੀ ਹੈ ਵੀ ਇੱਕ ਪਿੰਡ ਕਿਲਾ ਭਰੀ ਦੇ ਵਿੱਚ ਕੋਈ ਵੀ ਕਿਸਾਨ ਹੈ ਜਿਹੜਾ ਉਹ ਰਹਿੰਦ ਖੂੰਹਦ ਨੂੰ ਅੱਗ ਨਹੀਂ ਲਾਊਗਾ। ਇੱਕ ਹਫ਼ਤੇ ਦਾ ਅੱਜ ਵੀ ਅਸੀਂ ਇਹਨਾਂ ਨੂੰ ਸਮਾਂ ਦਿੰਦੇ ਹੈਗੇ ਵੀ ਹਫ਼ਤੇ ਦੇ ਵਿੱਚ ਸਾਰੀ ਪਰਾਲੀ ਆ ਜਿਹੜੀ ਤੁਸੀਂ ਚੱਕ ਕੇ ਲੈ ਜਾਓ, ਸਾਨੂੰ ਵਿਸ਼ਵਾਸ ਦਵਾ ਕੇ ਜਾਓ ਵੀ ਤੁਹਾਡੇ ਕੋਲੇ ਕੱਲ੍ਹ ਨੂੰ ਆਹ ਸਾਧਨ ਆ ਜਾਊਗਾ। ਅਸੀਂ ਕਿਲੇ ਦੇ ਵਿੱਚ ਕਿਸੇ ਵੀ ਕਿਸਾਨ ਨੂੰ ਅੱਗ ਲਾਉਣ ਨਹੀਂ ਮਤਲਬ ਪ੍ਰੇਰਿਤ ਕਰਾਂਗੇ ਵੀ ਅੱਗ ਲਾਓ। ਅਸੀਂ ਉਹਨੂੰ ਘਰ ਘਰ ਜਾ ਕੇ ਕਹਾਂਗੇ ਵੀ ਆਪਣੇ ਕੋਲੇ ਪਰਸੋਂ ਨੂੰ ਭਾਈ ਮਸ਼ੀਨਰੀ ਆ ਜਾਊਗੀ, ਵੀ ਅੱਗ ਨਾ ਲਾਇਓ।
ਪੁਲਿਸ ਨਾਲ ਤੁਹਾਡੀ ਹੁਣ ਕੋਈ ਗੱਲਬਾਤ ਹੋਈ ਹੈਗੀ?
ਨਹੀਂ, ਪੁਲਿਸ ਨਾਲ ਇਹੀ ਗੱਲਬਾਤ ਹੋਈ ਹੈ ਜੀ, ਉਹ ਕਹਿੰਦੇ ਵੀ ਨਾ ਲਾਓ। ਅਸੀਂ ਜਦੋਂ ਉਹਨਾਂ ਨੇ ਕਿਹਾ ਵੀ ਨਾ ਲਾਓ, ਅਸੀਂ ਆਖਿਆ ਜੀ ਕੋਈ ਹੱਲ, ਉਹ ਕਹਿੰਦੇ ਹੱਲ ਤੁਹਾਨੂੰ ਕਰਕੇ ਦੇ ਦਿੰਦੇ ਆ। ਅਸੀਂ ਕੀ ਹੱਲ? ਵੀ ਹਫ਼ਤੇ ਦੇ ਵਿੱਚ, ਮੈਂ ਉਹਨਾਂ ਨੂੰ ਇਹ ਗੱਲ ਕਹੀ ਵੀ ਹਫ਼ਤੇ ਦੇ ਵਿੱਚ ਸਾਰੀ ਪਰਾਲੀ ਆ ਜਿਹੜੀ ਉਹ ਚੱਕ ਕੇ ਲੈ ਜਾਓ, ਵੀ ਅਸੀਂ ਤੁਹਾਡੀ ਗੱਲ ਨਾਲ ਐਗਰੀ ਹੈਗੇ। ਉਹਨਾਂ ਨੇ ਇੱਕ ਵਾਰੀ ਤਾਂ ਇਹ ਗੱਲ ਕਹੀ ਹੈ ਵੀ ਚਲੋ ਤੁਹਾਨੂੰ ਮਸ਼ੀਨਰੀ ਦੇ ਦਾਂਗੇ। ਹਫ਼ਤਾ ਪਹਿਲਾਂ ਡੀਐਸਪੀ ਆਏ ਸੀਗੇ, ਉਹ ਵੀ ਇਹ ਗੱਲ ਕਹਿ ਕੇ ਗਏ ਵੀ ਤੁਹਾਨੂੰ ਦੋ ਬੇਲਰ ਆ ਜਿਹੜੇ ਕਿਲਾ ਭਰੀਆਂ ਨੂੰ ਦੇ ਦਾਂਗੇ। ਪਤਾ ਨਹੀਂ ਤਾਂ ਉਹ ਰਾਹ 'ਚ ਹੀ ਕਿਤੇ ਰੁਕ ਗਏ ਜਾਂ ਕਿਸੇ ਹੋਰ ਕਿਸਾਨਾਂ ਦੇ ਹੋ ਗਏ, ਇੱਥੇ ਨਹੀਂ ਕੋਈ ਪਹੁੰਚਿਆ। ਅਸੀਂ ਫੇਰ ਵੀ ਖੇਤੀਬਾੜੀ ਅਧਿਕਾਰੀਆਂ, ਡੀਸੀ ਅਧਿਕਾਰੀ ਵੀ ਬੇਲਰ ਦੇ ਦਿਓ ਸਰ ਸਾਨੂੰ, ਵੀ ਸਾਡੀ ਮਜਬੂਰੀ ਹੈ।
ਕਿਸਾਨਾਂ ਦਾ ਕੀ ਕੀ ਕਹਿਣਾ ਹੈ ਕਿ ਮਤਲਬ ਇਸ ਸਮੇਂ ਜਿਹੜਾ ਅਸਲ ਕਾਰਨ ਕੀ ਹੈ ਕਿ ਕਣਕ ਬੀਜਣ ਕਰਕੇ ਲੇਟ ਹੋ ਰਹੀ ਹੈ ਜਾਂ ਬੇਲਰ ਨਹੀਂ ਮਿਲ ਰਿਹਾ, ਕੀ ਕਾਰਨ ਹੈਗਾ?
ਦੇਖੋ, ਇੱਕ ਤਾਂ ਬੇਲਰ ਆ ਜਿਹੜਾ ਮਿਲ ਨਹੀਂ ਰਹੇ, ਦੂਜਾ ਜਿਹੜਾ ਵਾਹਣ ਹੈ ਉਹ ਵੀ ਬੱਤਰ ਲੰਘ ਰਿਹਾ ਹੈਗਾ। ਤੁਸੀਂ ਸਾਰੇ ਦੇਖ ਸਕਦੇ ਹੋ, ਸਾਰੇ ਕਿਸਾਨ ਇਕੱਲੇ ਇਕੱਲੇ ਨੂੰ ਪੁੱਛ ਲਓ ਇੱਥੇ ਵੀ ਬੱਤਰ ਦੀ ਸਮੱਸਿਆ ਵੱਡੀ। ਤਾਂ ਜੇ ਅੱਜ ਤੋਂ ਹਫ਼ਤੇ ਨੂੰ ਵੀ ਆਹ ਵਾਹਨ ਦੇ ਵਿੱਚ ਜਿਹੜੇ ਦੇ ਵਿੱਚ ਖੜੇ ਆਪਾਂ, ਜੇ ਅੱਜ ਇਹਦੀਆਂ ਕਰਚੇ ਵੱਢ ਦਈਏ ਤਾਂ ਇੱਕ ਹਫ਼ਤੇ ਨੂੰ ਇੱਥੇ ਮਸ਼ੀਨਰੀ ਆਊਗੀ। ਹਫ਼ਤੇ ਨੂੰ ਵੀ ਹਲੇ ਭਰੋਸਾ ਨਹੀਂ ਹੈਗਾ ਵੀ ਆਊਗੀ ਜਾਂ ਨਾ ਆਊਗੀ। ਕਿੱਲਾ ਭਰੀਆਂ ਦੇ ਵਿੱਚ ਦੋ ਕਿਸਾਨਾਂ ਨੇ ਮਤਲਬ ਵੀ ਬੇਲਰ ਤੇ ਗੰਢਾਂ ਬਣਵਾਈਆਂ ਨੇ ਗਿਆ, ਉਹਦੇ ਵਿੱਚ 50% ਜਿਹੜੀ ਪਰਾਲੀ ਥੱਲੇ ਪਈ ਹੈਗੀ। ਸੋ ਉਹ ਤੋਂ ਅੱਕ ਕੇ ਜਿਹੜੇ ਹੋਰ ਜ਼ਿਮੀਂਦਾਰ ਸੀਗੇ ਉਹਨਾਂ ਨੇ ਵੀ ਮਤਲਬ ਕੰਨਾ ਵੱਟ ਲਿਆ ਵੀ ਜਦੋਂ ਇਸੇ ਦਿਨ ਹੱਲ ਹੋਇਆ, ਇਹ ਕਦੋਂ ਅਗਲੇ ਦੇ ਜਾਊਗਾ, ਕਦੋਂ ਆਪਣੇ ਆਊਗਾ। ਇਸ ਹਿਸਾਬ ਨਾਲ ਤਾਂ ਸਾਰੇ ਸਿਆਲ ਨਹੀਂ ਇਹਦਾ ਨਿਪਟਾਰਾ ਹੋਣਾ ਹੈਗਾ।
ਬਿਲਕੁਲ, ਇਸ ਸਮੇਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਨੇ ਜਿਹੜਾ ਪੁਲਿਸ ਦਾ ਘਿਰਾਵ ਕੀਤਾ ਹੋਇਆ। ਪੁਲਿਸ ਅੱਗ ਲੱਗਣ ਤੋਂ ਬਾਅਦ ਇੱਥੇ ਪਹੁੰਚੀ ਸੀਗੀ। ਥਾਣਾ ਲੌਂਗੋਵਾਲ ਦੇ SHO ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਦਿਆਂਗੇ ਕਿ ਕਿਸ ਤਰ੍ਹਾਂ ਦਾ ਮੌਜੂਦਾ ਮਾਹੌਲ ਹੈਗਾ। ਇਸ ਸਮੇਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਘਿਰਾਵ ਹੈ ਜਿਹੜਾ ਉਹ ਗੱਡੀ ਦਾ ਕੀਤਾ ਹੋਇਆ। ਫਿਲਹਾਲ ਉਹ ਗੱਲ ਕਰਨ ਤੋਂ ਜਵਾਬ ਦੇ ਰਹੇ ਨੇ, ਕਿਉਂਕਿ ਦੇਖ ਸਕਦੇ ਹੋ ਕਿ ਮੋਟਰਸਾਈਕਲ ਮੂਹਰੇ ਲਗਾ ਕੇ ਕਿਸਾਨਾਂ ਨੇ ਇਸੇ ਕਰਕੇ ਘਿਰਾਵ ਕੀਤਾ ਹੈ ਕਿ ਮਜਬੂਰੀ ਬਸ ਉਹਨਾਂ ਨੂੰ ਜਿਹੜਾ ਅੱਗ ਲਗਾਉਣੀ ਪੈ ਰਹੀ ਹੈ। ਬੇਲਰ ਦੇ ਲਈ ਬਹੁਤ ਵਾਰ ਫੋਨ ਕੀਤਾ ਪਰ ਬੇਲਰ ਨਹੀਂ ਮਿਲਿਆ, ਜਿਸ ਦੇ ਕਰਦੇ ਸਮੇਂ ਕਿਸਾਨਾਂ ਨੂੰ ਅੱਗ ਲਗਾਉਣੀ ਪੈ ਰਹੀ ਹੈ। ਪਰ ਹੁਣ ਦੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਦੇ ਨਾਲ ਕਿਸ ਤਰ੍ਹਾਂ ਦੀ ਕਿਸਾਨਾਂ ਦੀ ਗੱਲਬਾਤ ਹੁੰਦੀ ਹੈ, ਕਦੋਂ ਜਿਹੜਾ ਘਿਰਾਵ ਹੈਗਾ ਉਹ ਖਤਮ ਕੀਤਾ ਜਾਂਦਾ ਹੈਗਾ। ਸਰ, ਕੀ ਨਾਮ ਹੈ ਜੀ ਆਪਣਾ?
SHO Longowal ਜੀ।
ਸਰ, ਕਿੱਥੇ ਪਹੁੰਚੇ ਹੋ ਤੇ ਕੀ ਮਸਲਾ ਹੈਗਾ ਜੀ?
ਇਹ ਅਸੀਂ ਅਵੇਅਰ ਕਰਦੇ ਫਿਰਦੇ ਹਾਂ ਜੀ ਕਿਸਾਨਾਂ ਨੂੰ ਸਟਬਲ ਬਰਨਿੰਗ ਨੂੰ ਡਿਸਕਰੇਜ ਕਰਨ ਲਈ।
ਠੀਕ ਹੈ ਜੀ, ਚੁੱਪ ਜੀ। ਅੱਛਾ ਜੀ ਸਰ, ਕਿੱਥੇ ਪਹੁੰਚੇ ਸੀ ਸਰ, ਕਿਹੜਾ ਪਿੰਡ ਸੀ, ਕੀ ਮਾਮਲਾ ਹੋਇਆ?
ਕਿਲਾ ਭਰੀਆਂ ਆਏ ਹਾਂ ਜੀ ਅਸੀਂ।
ਅੱਛਾ ਜੀ, ਕਿੱਦਾਂ ਦਾ ਮਾਮਲਾ ਹੋ ਰਿਹਾ ਸੀ ਇੱਥੇ ਸਰ ਜਦੋਂ ਪਹੁੰਚੇ?
ਬਸ ਕੁਛ ਨਹੀਂ, ਅਸੀਂ ਦੇਖ ਰਹੇ ਹਾਂ ਕਿਸਾਨਾਂ ਦਾ ਇਕੱਠੇ ਹੋਏ ਸੀ, ਇਹਨਾਂ ਨੂੰ ਉਹੀ ਅਵੇਅਰ ਕਰ ਰਹੇ ਹਾਂ ਵੀ ਸਟਬਲ ਬਰਨਿੰਗ ਦਾ ਖਿਆਲ ਰੱਖੋ ਜੀ।
ਕੋਈ ਘਿਰਾਵ ਵਗੈਰਾ ਤੁਹਾਡਾ ਕੀਤਾ ਗਿਆ ਇਸ ਸਮੇਂ ਗੱਡੀ?
ਨਹੀਂ, ਅਜੇ ਤਾਂ ਆਏ ਆ ਜੀ ਕਿਸਾਨ, ਗੱਲ ਕਰ ਰਹੇ ਆ।
ਸਰ, ਕਿਸਾਨ ਖੇਤਾਂ 'ਚ ਅੱਗ ਲੱਗ ਰਹੀ ਸੀ, ਵੱਡੀ ਗਿਣਤੀ 'ਚ ਇਕੱਠੇ ਹੋ ਗਏ। ਅਸਲ ਇਹਦਾ ਨਿਪਟਾਰਾ ਤੁਹਾਡੇ ਹਿਸਾਬ ਨਾਲ ਕਿਵੇਂ ਹੋਣਾ ਚਾਹੀਦਾ ਇਹ ਹੱਲ ਦਾ? ਕਿਉਂਕਿ ਕਿਤੇ ਨਾ ਕਿਤੇ ਸੁਪਰੀਮ ਕੋਰਟ ਦੇ ਆਦੇਸ਼ਾਂ ਦੇ ਉੱਪਰ ਤੁਸੀਂ ਡਿਊਟੀ ਕਰ ਰਹੇ ਹੋ, ਤੁਹਾਡੇ ਹਿਸਾਬ ਨਾਲ ਨਿਪਟਾਰਾ ਕੀ ਹੋਣਾ ਚਾਹੀਦਾ?
ਨਹੀਂ ਜੀ, ਅਸੀਂ ਤਾਂ ਇਹੀ ਕਹਿੰਦੇ ਆ ਵੀ ਇਹ ਸਟਬਲ ਬਰਨਿੰਗ ਨਾ ਕਰੋ ਜੀ, ਇਹਦੀਆਂ ਗੰਢਾਂ ਬਣਾਓ ਬੇਲਜ ਬਣਾਓ ਜਾਂ ਸੁਪਰ ਸੀਡਰ, ਹੈਪੀ ਸੀਡਰ ਨਾਲ ਬਿਜਾਈ ਕਰੋ।
ਸਰ, ਬੇਲਰ ਦੀ ਕਾਫੀ ਕਮੀ ਆ ਰਹੀ ਹੈ ਜਿਹੜੀ ਚੀਜ਼ ਅਸੀਂ ਡੀਸੀ ਸਾਹਿਬ ਨੂੰ ਵੀ ਪੁੱਛ ਕੇ ਆਏ ਹਾਂ।
ਨਹੀਂ, ਉਹ ਜਿੰਨੀ ਕੁ ਸਾਡੇ ਆਈ ਆ ਜੀ, ਅਸੀਂ ਵੀ ਸਿਵਲ ਡਿਪਾਰਟਮੈਂਟਾਂ ਦੇ ਨੋਟਿਸ ਵਿੱਚ ਲਿਆਂਦੀ ਆ ਤੇ ਉਹ ਕਰ ਵੀ ਰਹੇ ਨੇ ਇਹਦੇ ਵਿੱਚ।
ਹੁਣ ਸਰ, ਜਿਹੜੇ ਕਿਸਾਨ ਦੇ ਖੇਤ 'ਚ ਅੱਗ ਲੱਗੀ ਸੀ, ਉਹਦੇ ਉੱਪਰ ਕੋਈ ਐਕਸ਼ਨ ਹੋ ਰਿਹਾ ਜਾਂ ਤੁਸੀਂ ਕਰੋਗੇ ਜਾਂ ਨਹੀਂ ਕਰੋਗੇ?
ਵੀ ਜਿੱਦਾਂ ਦੀ ਰਿਪੋਰਟ ਆਊ ਜੀ ਸਿਵਲ ਅਥਾਰਟੀ ਤੋਂ, ਉਸੇ ਤਰ੍ਹਾਂ ਐਕਸ਼ਨ ਹੋਊ।
Dainik Savera ਟੀਵੀ ਤੋਂ ਕੁਲਵੀਰ ਸਿੰਘ, Sangrur. ਇਸ ਸਮੇਂ ਜੇ ਗੱਲ ਕਰੀਏ ਪਰਾਲੀ ਨੂੰ ਅੱਗ ਲਾਉਣ ਦੇ ਜਿਹੜੇ ਮਾਮਲੇ ਨੇ ਉਹ Sangrur ਦੇ ਵਿੱਚ ਲਗਾਤਾਰ ਵਧਣੇ ਸ਼ੁਰੂ ਹੋਏ ਨੇ, ਪਰ ਦੂਏ ਪਾਸੇ ਲਗਾਤਾਰ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਕਿਸਾਨਾਂ ਦੇ ਉੱਪਰ ਮਾਮਲੇ ਨੇ ਜਿਹੜੇ ਉਹ ਦਰਜ ਕੀਤੇ ਜਾ ਰਹੇ ਨੇ। ਇਸ ਸਮੇਂ ਅਸੀਂ Sangrur ਦੇ ਕਿਲਾ ਭਰੀਆਂ ਪਿੰਡ ਦੇ ਵਿੱਚ ਖੜ੍ਹੇ ਆਂਗੇ, ਜਿੱਥੇ ਕਿ ਜਿਹੜਾ ਇਹ ਇਸ ਸਮੇਂ ਜਿਹੜਾ ਜ਼ਿਲ੍ਹਾ Sangrur ਦੀ ਜਿਹੜੀ ਪੁਲਿਸ ਹੈਗੀ ਉਸ ਦੇ ਵੱਲੋਂ ਅੱਗ ਲੱਗਣ ਤੋਂ ਬਾਅਦ ਮੌਕੇ ਤੇ ਜਿਹੜਾ ਇੱਥੇ ਪਹੁੰਚੇ ਸੀ, ਤਾਂ ਵੱਡੇ ਪੱਧਰ ਤੇ ਦੂਏ ਪਾਸੇ ਕਿਸਾਨ ਵੀ ਇਕੱਠੇ ਹੋਏ ਨੇ, ਕਿਸਾਨ ਆਪਣਾ ਤਰਕ ਦੇ ਰਹੇ ਨੇ। ਫਿਲਹਾਲ ਇਸ ਸਮੇਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਗੱਡੀ ਆ ਪੁਲਿਸ ਦੀ ਉਸ ਦਾ ਕਿਸਾਨਾਂ ਦੇ ਵੱਲੋਂ ਘਿਰਾਵ ਕੀਤਾ ਹੋਇਆ। ਕਿਸਾਨ ਆਪਣਾ ਪੱਖ ਦੱਸ ਰਹੇ ਨੇ। ਦੂਸਰੇ ਪਾਸੇ ਜਿਹੜਾ ਲੌਂਗੋਵਾਲ ਥਾਣੇ ਦਾ ਜਿਹੜਾ SHO ਨੇਗੇ ਉਹਨਾਂ ਨੇ ਕਿਹਾ ਹੈਗਾ ਕਿ ਸਾਡੇ ਵੱਲੋਂ ਜਿਹੜੀ ਸਾਨੂੰ ਉੱਪਰੋਂ ਨਿਰਦੇਸ਼ ਮਿਲੇ ਨੇ ਉਸ ਤਹਿਤ ਅਸੀਂ ਇੱਥੇ ਪਹੁੰਚੇ ਆਂਗੇ, ਜੋ ਕਾਰਵਾਈ ਹੈਗੀ ਉਹ ਕੀਤੀ ਜਾਵੇਗੀ। ਸਾਡੇ ਨਾਲ ਕਿਸਾਨ ਨੇਤਾ ਨੇ। ਵੀਰ ਜੀ, ਕਿਵੇਂ ਦੇਖਦੇ ਹੋ ਕਿ ਤੁਸੀਂ ਅੱਜ ਇੱਥੇ ਗੱਡੀ ਦਾ ਘਿਰਾਵ ਕੀਤਾ ਹੋਇਆ ਪੁਲਿਸ ਦੀ ਦਾ, ਤਾਂ ਕੀ ਹਾਲਾਤ ਨੇ ਮੌਕੇ ਦੇ?
ਹਾਲਾਤ ਦੇਖੋ ਜੀ ਇਹ ਨੇਗੇ, ਕਿਸਾਨ ਨੇ ਇਹਦੇ ਵਿੱਚ ਫੂਸ ਨੂੰ ਜਿਹੜੀ ਝੋਨੇ ਦੇ ਉੱਪਰਲੇ ਫੂਸ ਨੂੰ ਰਹਿੰਦ ਖੂੰਹਦ ਨੂੰ ਅੱਗ ਲਾਈ ਸੀਗੀ। ਮੌਕੇ ਤੇ ਜਿਹੜਾ ਪ੍ਰਸ਼ਾਸਨ ਉਹ ਇੱਥੇ ਹੀ ਪਹੁੰਚ ਗਿਆ, ਉਹਦੀ ਜਿਵੇਂ ਕੋਲੀ ਖੜਾ ਹੁੰਦਾ ਹੈਗਾ ਵੀ ਅੱਗ ਲਾਉਣ ਦੇ, ਅਸੀਂ ਉੱਥੇ ਹੀ ਜਾ ਕੇ ਉਹਦੀ ਵੀ ਕਿਸਾਨ ਨੂੰ ਮਤਲਬ ਵੀ ਰੋਕਾਂਗੇ। ਇਸ ਕਰਕੇ ਜਿਹੜੇ ਕਿਸਾਨ ਦੀ ਅੱਗ ਖੇਤ ਲੱਗੀ ਹੋਈ ਆ, ਅਸੀਂ ਉਹਦੇ ਨਾਲ ਵੀ ਗੱਲ ਕੀਤੀ ਵੀ ਇਹ, ਉਹ ਕਹਿੰਦਾ ਮੈਂ ਪਿਛਲੇ ਸਾਲ ਸਾਰਾ ਇਹਦੇ ਵਿੱਚ ਨਾੜ ਨੂੰ ਅੱਗ ਲਾਈ ਨਹੀਂ ਸੀਗੀ, ਬਿਲਕੁਲ ਵੀ ਨਹੀਂ ਲਾਈ ਸੀਗੀ, ਬਿਨਾਂ ਅੱਗ ਲਾਏ ਬੀਜੀ ਸੀਗੀ। ਇਹ 6 ਦੇ 6 ਕਿੱਲੇ 8 ਕਿੱਲੇ ਪਤਾ ਨਹੀਂ ਖੇਤੀ ਕਰਦਾ ਇਹ, ਉਹਨੂੰ ਸੁੰਡ ਖਾ ਗਿਆ। ਜਦੋਂ ਅਧਿਕਾਰੀਆਂ ਕੋਲੇ ਵੀ ਗੱਲ ਕਰੀ ਤਾਂ ਅਧਿਕਾਰੀ ਵੀ ਇਹਦੇ ਤਾਂ ਪੱਲਾ ਝਾੜ ਗਏ, ਕਹਿੰਦੇ ਵੀ ਸਾਡੇ ਕੋਲੇ ਤਾਂ ਕੋਈ ਹਲੇ ਕੋਈ ਸਪਰੇਅ ਨਹੀਂ ਬਲੀ ਜਿਹੜੀ ਕੋਈ ਇਹਨੂੰ ਸੁੰਡ ਨੂੰ ਮਾਰ ਦੇ। ਸੋ ਜਦੋਂ ਪਿਛਲੇ ਸਾਲ ਉਹਨੇ ਦੇਖ ਲਿਆ, ਸੋ ਇਸ ਸਾਲ ਜੇ ਉੱਪਰਲੇ ਫੂਸ ਨੂੰ ਅੱਗ ਲਾ ਕੇ ਕਹਿੰਦਾ ਵੀ ਆਪਾਂ ਇਹ ਤਜਰਬਾ ਕਰਕੇ ਦੇਖ ਲਾਂਗੇ। ਸੋ ਕਿਸਾਨ ਆ ਜਿਹੜਾ ਉਹ ਅੱਕਿਆ ਹੋਇਆ ਹੈ ਵੀ ਝਾੜ ਆ ਜਿਹੜਾ ਉਹ ਫਸਲ ਦਾ ਨਿਕਲ ਨਹੀਂ ਰਿਹਾ, ਇਸ ਕਰਕੇ ਮਜਬੂਰੀ ਵਸ ਹੈ ਜਿਹੜਾ ਉਹ ਰਹਿੰਦ ਖੂੰਹਦ ਨੂੰ ਅੱਗ ਲਾਉਂਦੇ ਨੇਗੇ ਵੀ ਕਿਉਂਕਿ ਪਿਛਲੀ ਫਸਲ ਹੈ ਜਿਹੜੀ ਉਹ ਤਾਂ ਕਿਸਾਨਾਂ ਨੂੰ ਡੋਬਾ ਦੇਗੀ, ਵੀ ਅਗਲੀ ਆ ਜਿਹੜੀ ਇਹ ਸਾਡੀ ਸੁੰਡ ਨਾ ਖਾ ਜੇ, ਕਿਸਾਨਾਂ ਨੂੰ ਚਿੰਤਾ ਹੈਗੀ ਵੀ ਮਜਬੂਰੀ ਵਸ ਹੈ ਜਿਹੜਾ ਉਹ ਰਹਿੰਦ ਖੂੰਹਦ ਨੂੰ ਅੱਗ ਲਾਉਂਦੇ ਨੇ। ਫਿਰ ਰਹੀ ਗੱਲ ਪ੍ਰਸ਼ਾਸਨ ਦੀ, ਜਿਹੜਾ ਪ੍ਰਸ਼ਾਸਨ ਇੱਥੇ ਆਇਆ ਹੈਗਾ, ਪ੍ਰਸ਼ਾਸਨ ਨੇ ਅੱਗ ਦਾ ਮੈਟਰ ਬਾਅਦ ਚ ਰੱਖਿਆ ਹੈਗਾ।
ਹੁਣ ਪੁਲਿਸ ਪਹੁੰਚੀ ਹੈਗੀ। ਹਾਂ,
ਪਹਿਲਾਂ ਉਹਨਾਂ ਨੇ ਇਹ ਕਿਹਾ ਹੈਗਾ, ਕਹਿੰਦੇ ਤੁਸੀਂ ਨੇ ਕੱਲ ਮੰਡੀ ਦੇ ਵਿੱਚ ਇੰਸਪੈਕਟਰ ਘੇਰਿਆ ਸੀਗਾ। ਅਸੀਂ ਆਖਿਆ ਤੁਹਾਨੂੰ ਇੰਸਪੈਕਟਰ ਰੜਕਦਾ ਹੈਗਾ, ਉਹ ਕਹਿੰਦੇ ਕਿਲਾ ਨਹੀਂ, ਇਹ ਮੁੱਦਾ ਵੀ ਕਰਨ ਵਾਲਾ ਹੈਗਾ ਜੀ। ਉਹ ਕਹਿੰਦੇ ਇੰਸਪੈਕਟਰ ਕਿਉਂ ਘੇਰਿਆ? ਅਸੀਂ ਆਖਿਆ ਵੀ ਝੋਨੇ ਦੀ ਨਮੀ ਨੂੰ ਲੈ ਕੇ ਘੇਰੇਗਾ, ਵੀ ਤੁਸੀਂ 17% ਵਾਲੀ ਕਹਿੰਦੇ ਹੋਗੇ, ਸਾਰੀਆਂ ਮੰਡੀਆਂ ਦੇ ਵਿੱਚ ਝੋਨਾ ਵਿਕਦਾ, ਕਿਲੇ ਦੇ ਮੰਡੀ ਵਿੱਚ ਕਿਉਂ ਨਹੀਂ ਵਿਕਦਾ ਹੈਗਾ? ਇਸ ਕਰਕੇ ਇਹਨਾਂ ਨੇ ਪਰਾਲੀ ਵਾਲਾ ਤਾਂ ਮੈਟਰ ਨਹੀਂ ਬਣਾਇਆ, ਉਹ ਆ ਕੇ ਉਹ ਮੈਟਰ ਬਣਾ ਲਿਆ ਵੀ ਤੁਸੀਂ ਇੰਸਪੈਕਟਰ ਘੇਰਿਆ। ਸੋ ਇਹ ਮਜਬੂਰੀ ਬਸ ਜੇ ਕੋਈ ਕਿਸਾਨ ਲਾਉਂਦਾ ਹੈਗਾ ਉਹਨੂੰ ਆ ਕੇ ਧੜਾ ਧੜਾ ਇਹ ਆ ਕੇ ਮਤਲਬ ਵੀ ਟੌਰਚਰ ਕਰਦੇ ਹੈਗੇ ਵੀ ਤੁਸੀਂ ਉਹਦੇ ਤੇ ਪਰਚੇ ਕਰਾਂਗੇ।
ਹੁਣ ਪੁਲਿਸ ਕੀ ਕਹਿ ਰਹੀ ਹੈ ਤੁਹਾਨੂੰ?
ਪੁਲਿਸ ਨੇ ਤਾਂ ਦੇਖੋ ਜੀ ਕੀ ਕਹਿਣਾ, ਪੁਲਿਸ ਕਹਿੰਦੇ ਅਸੀਂ ਤੁਹਾਡਾ ਹੱਲ ਹੈ ਜਿਹੜਾ ਅਸੀਂ ਉੱਪਰ ਦੱਸ ਦਾਂਗੇ। ਅਸੀਂ ਇਹਨਾਂ ਨੂੰ ਅੱਜ ਵੀ ਮੰਗ ਕੀਤੀ ਹੈ ਵੀ ਇੱਕ ਪਿੰਡ ਕਿਲਾ ਭਰੀ ਦੇ ਵਿੱਚ ਕੋਈ ਵੀ ਕਿਸਾਨ ਹੈ ਜਿਹੜਾ ਉਹ ਰਹਿੰਦ ਖੂੰਹਦ ਨੂੰ ਅੱਗ ਨਹੀਂ ਲਾਊਗਾ। ਇੱਕ ਹਫ਼ਤੇ ਦਾ ਅੱਜ ਵੀ ਅਸੀਂ ਇਹਨਾਂ ਨੂੰ ਸਮਾਂ ਦਿੰਦੇ ਹੈਗੇ ਵੀ ਹਫ਼ਤੇ ਦੇ ਵਿੱਚ ਸਾਰੀ ਪਰਾਲੀ ਹੈ ਜਿਹੜੀ ਤੁਸੀਂ ਚੱਕ ਕੇ ਲੈ ਜਾਓ, ਸਾਨੂੰ ਵਿਸ਼ਵਾਸ ਦਵਾ ਕੇ ਜਾਓ ਵੀ ਤੁਹਾਡੇ ਕੋਲੇ ਕੱਲ੍ਹ ਨੂੰ ਆਹ ਸਾਧਨ ਆ ਜਾਊਗਾ। ਅਸੀਂ ਕਿਲੇ ਦੇ ਵਿੱਚ ਕਿਸੇ ਵੀ ਕਿਸਾਨ ਨੂੰ ਅੱਗ ਲਾਉਣ ਨਹੀਂ ਮਤਲਬ ਪ੍ਰੇਰਿਤ ਕਰਾਂ ਵੀ ਅੱਗ ਲਾਓ। ਅਸੀਂ ਉਹਨੂੰ ਘਰ ਘਰ ਜਾ ਕੇ ਕਹਾਂਗੇ ਵੀ ਆਪਣੇ ਕੋਲੇ ਪਰਸੋਂ ਨੂੰ ਭਾਈ ਮਸ਼ੀਨਰੀ ਆ ਜਾਊਗੀ, ਵੀ ਅੱਗ ਨਾ ਲਾਇਓ।
ਪੁਲਿਸ ਨਾਲ ਤੁਹਾਡੀ ਹੁਣ ਕੋਈ ਗੱਲਬਾਤ ਹੋਈ ਹੈਗੀ?
ਨਹੀਂ, ਪੁਲਿਸ ਨਾਲ ਇਹੀ ਗੱਲਬਾਤ ਹੋਈ ਹੈ ਜੀ, ਉਹ ਕਹਿੰਦੇ ਵੀ ਨਾ ਲਾਓ। ਅਸੀਂ ਜਦੋਂ ਉਹਨਾਂ ਨੇ ਕਿਹਾ ਵੀ ਨਾ ਲਾਓ, ਅਸੀਂ ਆਖਿਆ ਜੀ ਕੋਈ ਹੱਲ, ਉਹ ਕਹਿੰਦੇ ਹੱਲ ਤੁਹਾਨੂੰ ਕਰਕੇ ਦੇ ਦਿੰਦੇ ਆ। ਅਸੀਂ ਕੀ ਹੱਲ? ਵੀ ਹਫ਼ਤੇ ਦੇ ਵਿੱਚ ਮੈਂ ਉਹਨਾਂ ਨੂੰ ਇਹ ਗੱਲ ਕਹੀ ਵੀ ਹਫ਼ਤੇ ਦੇ ਵਿੱਚ ਸਾਰੀ ਪਰਾਲੀ ਹੈ ਜਿਹੜੀ ਉਹ ਚੱਕ ਕੇ ਲੈ ਜਾਓ, ਵੀ ਅਸੀਂ ਤੁਹਾਡੀ ਗੱਲ ਨਾਲ ਐਗਰੀ ਹੈਗੇ। ਉਹਨਾਂ ਨੇ ਇੱਕ ਵਾਰੀ ਤਾਂ ਇਹ ਗੱਲ ਕਹੀ ਹੈ ਵੀ ਚਲੋ ਤੁਹਾਨੂੰ ਮਸ਼ੀਨਰੀ ਦੇ ਦਾਂਗੇ। ਹਫ਼ਤਾ ਪਹਿਲਾਂ ਡੀਐਸਪੀ ਆਏ ਸੀਗੇ, ਉਹ ਵੀ ਇਹ ਗੱਲ ਕਹਿ ਕੇ ਗਏ ਵੀ ਤੁਹਾਨੂੰ ਦੋ ਬੇਲਰ ਆ ਜਿਹੜੇ ਕਿਲਾ ਭਰੀਆਂ ਨੂੰ ਦੇ ਦਾਂਗੇ। ਪਤਾ ਨਹੀਂ ਤਾਂ ਉਹ ਰਾਹ 'ਚ ਹੀ ਕਿਤੇ ਰੁਕ ਗਏ ਜਾਂ ਕਿਸੇ ਹੋਰ ਕਿਸਾਨਾਂ ਦੇ ਹੋ ਗਏ, ਇੱਥੇ ਨਹੀਂ ਕੋਈ ਪਹੁੰਚਿਆ। ਅਸੀਂ ਫੇਰ ਵੀ ਖੇਤੀਬਾੜੀ ਅਧਿਕਾਰੀਆਂ, ਡੀਸੀ ਅਧਿਕਾਰੀ ਵੀ ਬੇਲਰ ਦੇ ਦਿਓ ਸਰ ਸਾਨੂੰ, ਵੀ ਸਾਡੀ ਮਜਬੂਰੀ ਹੈ।
ਕਿਸਾਨਾਂ ਦਾ ਕੀ ਕੀ ਕਹਿਣਾ ਹੈ ਕਿ ਮਤਲਬ ਇਸ ਸਮੇਂ ਜਿਹੜਾ ਅਸਲ ਕਾਰਨ ਕੀ ਹੈ ਕਿ ਕਣਕ ਬੀਜਣ ਕਰਕੇ ਲੇਟ ਹੋ ਰਹੀ ਹੈ ਜਾਂ ਬੇਲਰ ਨਹੀਂ ਮਿਲ ਰਿਹਾ, ਕੀ ਕਾਰਨ ਹੈਗਾ?
ਦੇਖੋ, ਇੱਕ ਤਾਂ ਬੇਲਰ ਆ ਜਿਹੜਾ ਮਿਲ ਨਹੀਂ ਰਹੇ, ਦੂਜਾ ਜਿਹੜਾ ਵਾਹਣ ਹੈ ਉਹ ਵੀ ਬੱਤਰ ਲੰਘ ਰਿਹਾ ਹੈਗਾ। ਤੁਸੀਂ ਸਾਰੇ ਦੇਖ ਸਕਦੇ ਹੋ, ਸਾਰੇ ਕਿਸਾਨ ਇਕੱਲੇ ਇਕੱਲੇ ਨੂੰ ਪੁੱਛ ਲਓ ਇੱਥੇ ਵੀ ਬੱਤਰ ਦੀ ਸਮੱਸਿਆ ਵੱਡੀ। ਤਾਂ ਜੇ ਅੱਜ ਤੋਂ ਹਫ਼ਤੇ ਨੂੰ ਵੀ ਆਹ ਵਾਹਨ ਦੇ ਵਿੱਚ ਜਿਹੜੇ ਦੇ ਵਿੱਚ ਖੜੇ ਆਪਾਂ, ਜੇ ਅੱਜ ਇਹਦੀਆਂ ਕਰਚੇ ਵੱਢ ਦਈਏ ਤਾਂ ਇੱਕ ਹਫ਼ਤੇ ਨੂੰ ਇੱਥੇ ਮਸ਼ੀਨਰੀ ਆਊਗੀ। ਹਫ਼ਤੇ ਨੂੰ ਵੀ ਹਲੇ ਭਰੋਸਾ ਨਹੀਂ ਹੈਗਾ ਵੀ ਆਊਗੀ ਜਾਂ ਨਾ ਆਊਗੀ। ਕਿੱਲਾ ਭਰੀ ਦੇ ਵਿੱਚ ਦੋ ਕਿਸਾਨਾਂ ਨੇ ਮਤਲਬ ਵੀ ਬੇਲਰ ਤੇ ਗੰਢਾਂ ਬਣਵਾਈਆਂ ਨੇ ਗਿਆ, ਉਹਦੇ ਵਿੱਚ 50% ਜਿਹੜੀ ਪਰਾਲੀ ਥੱਲੇ ਪਈ ਹੈਗੀ। ਸੋ ਉਹ ਤੋਂ ਅੱਕ ਕੇ ਜਿਹੜੇ ਹੋਰ ਜ਼ਿਮੀਂਦਾਰ ਸੀਗੇ ਉਹਨਾਂ ਨੇ ਵੀ ਮਤਲਬ ਕੰਨਾ ਵੱਟ ਲਿਆ ਵੀ ਜਦੋਂ ਇਸੇ ਦਿਨ ਹੱਲ ਹੋਇਆ, ਇਹ ਕਦੋਂ ਅਗਲੇ ਦੇ ਜਾਊਗਾ, ਕਦੋਂ ਆਪਣੇ ਆਊਗਾ। ਇਸ ਹਿਸਾਬ ਨਾਲ ਤਾਂ ਸਾਰੇ ਸਿਆਲ ਨਹੀਂ ਇਹਦਾ ਨਿਪਟਾਰਾ ਹੋਣਾ ਹੈਗਾ।
ਬਿਲਕੁਲ, ਇਸ ਸਮੇਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਨੇ ਜਿਹੜਾ ਪੁਲਿਸ ਦਾ ਘਿਰਾਵ ਕੀਤਾ ਹੋਇਆ। ਪੁਲਿਸ ਅੱਗ ਲੱਗਣ ਤੋਂ ਬਾਅਦ ਇੱਥੇ ਪਹੁੰਚੀ ਸੀਗੀ। ਥਾਣਾ ਲੌਂਗੋਵਾਲ ਦੇ SHO ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਦਿਆਂਗੇ ਕਿ ਕਿਸ ਤਰ੍ਹਾਂ ਦਾ ਮੌਜੂਦਾ ਮਾਹੌਲ ਹੈਗਾ। ਇਸ ਸਮੇਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਘਿਰਾਵ ਹੈ ਜਿਹੜਾ ਉਹ ਗੱਡੀ ਦਾ ਕੀਤਾ ਹੋਇਆ। ਫਿਲਹਾਲ ਉਹ ਗੱਲ ਕਰਨ ਤੋਂ ਜਵਾਬ ਦੇ ਰਹੇ ਨੇ, ਕਿਉਂਕਿ ਦੇਖ ਸਕਦੇ ਹੋ ਕਿ ਮੋਟਰਸਾਈਕਲ ਮੂਹਰੇ ਲਗਾ ਕੇ ਕਿਸਾਨਾਂ ਨੇ ਇਸੇ ਕਰਕੇ ਘਿਰਾਵ ਕੀਤਾ ਹੈ ਕਿ ਮਜਬੂਰੀ ਬਸ ਉਹਨਾਂ ਨੂੰ ਜਿਹੜਾ ਅੱਗ ਲਗਾਉਣੀ ਪੈ ਰਹੀ ਹੈ। ਬੇਲਰ ਦੇ ਲਈ ਬਹੁਤ ਵਾਰ ਫੋਨ ਕੀਤਾ ਪਰ ਬੇਲਰ ਨਹੀਂ ਮਿਲਿਆ, ਜਿਸ ਦੇ ਕਰਦੇ ਸਮੇਂ ਕਿਸਾਨਾਂ ਨੂੰ ਅੱਗ ਲਗਾਉਣੀ ਪੈ ਰਹੀ ਹੈ। ਪਰ ਹੁਣ ਦੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਦੇ ਨਾਲ ਕਿਸ ਤਰ੍ਹਾਂ ਦੀ ਕਿਸਾਨਾਂ ਦੀ ਗੱਲਬਾਤ ਹੁੰਦੀ ਹੈ, ਕਦੋਂ ਜਿਹੜਾ ਘਿਰਾਵ ਹੈਗਾ ਉਹ ਖਤਮ ਕੀਤਾ ਜਾਂਦਾ ਹੈਗਾ। ਸਰ, ਕੀ ਨਾਮ ਹੈ ਜੀ ਆਪਣਾ?
SHO Longowal ਜੀ।
ਸਰ, ਕਿੱਥੇ ਪਹੁੰਚੇ ਹੋ ਤੇ ਕੀ ਮਸਲਾ ਹੈਗਾ ਜੀ?
ਇਹ ਅਸੀਂ ਅਵੇਅਰ ਕਰਦੇ ਫਿਰਦੇ ਹਾਂ ਜੀ ਕਿਸਾਨਾਂ ਨੂੰ stubble ਬਰਨਿੰਗ ਨੂੰ ਡਿਸਕਰੇਜ ਕਰਨ ਲਈ।
ਠੀਕ ਹੈ ਜੀ, ਚੁੱਪ ਜੀ। ਅੱਛਾ ਜੀ ਸਰ, ਕਿੱਥੇ ਪਹੁੰਚੇ ਸੀ ਸਰ, ਕਿਹੜਾ ਪਿੰਡ ਸੀ, ਕੀ ਮਾਮਲਾ ਹੋਇਆ?
ਕਿਲਾ ਭਰੀਆ ਆਏ ਹਾਂ ਜੀ ਅਸੀਂ।
ਅੱਛਾ ਜੀ, ਕਿੱਦਾਂ ਦਾ ਮਾਮਲਾ ਹੋ ਰਿਹਾ ਸੀ ਇੱਥੇ ਸਰ ਜਦੋਂ ਪਹੁੰਚੇ?
ਬਸ ਕੁਛ ਨਹੀਂ, ਅਸੀਂ ਦੇਖ ਰਹੇ ਹਾਂ ਕਿਸਾਨਾਂ ਦਾ ਇਕੱਠੇ ਹੋਏ ਸੀ, ਇਹਨਾਂ ਨੂੰ ਉਹੀ ਅਵੇਅਰ ਕਰ ਰਹੇ ਹਾਂ ਵੀ ਸਟਬਲ ਬਰਨਿੰਗ ਦਾ ਖਿਆਲ ਰੱਖੋ ਜੀ।
ਕੋਈ ਘਿਰਾਅ ਵਗੈਰਾ ਤੁਹਾਡਾ ਕੀਤਾ ਗਿਆ ਇਸ ਸਮੇਂ ਗੱਡੀ ਦੀ?
ਨਹੀਂ, ਅਜੇ ਤਾਂ ਆਏ ਆ ਜੀ ਕਿਸਾਨ, ਗੱਲ ਕਰ ਰਹੇ ਆ।
ਸਰ, ਕਿਸਾਨ ਖੇਤਾਂ 'ਚ ਅੱਗ ਲੱਗ ਰਹੀ ਸੀ, ਵੱਡੀ ਗਿਣਤੀ 'ਚ ਇਕੱਠੇ ਹੋ ਗਏ। ਅਸਲ ਇਹਦਾ ਨਿਪਟਾਰਾ ਤੁਹਾਡੇ ਹਿਸਾਬ ਨਾਲ ਕਿਵੇਂ ਹੋਣਾ ਚਾਹੀਦਾ ਇਹ ਹੱਲ ਦਾ? ਕਿਉਂਕਿ ਕਿਤੇ ਨਾ ਕਿਤੇ ਸੁਪਰੀਮ ਕੋਰਟ ਦੇ ਆਦੇਸ਼ਾਂ ਦੇ ਉੱਪਰ ਤੁਸੀਂ ਡਿਊਟੀ ਕਰ ਰਹੇ ਹੋ, ਤੁਹਾਡੇ ਹਿਸਾਬ ਨਾਲ ਨਿਪਟਾਰਾ ਕੀ ਹੋਣਾ ਚਾਹੀਦਾ?
ਨਹੀਂ ਜੀ, ਅਸੀਂ ਤਾਂ ਇਹੀ ਕਹਿੰਦੇ ਆ ਵੀ ਇਹ ਸਟਬਲ ਬਰਨਿੰਗ ਨਾ ਕਰੋ ਜੀ, ਇਹਦੀਆਂ ਗੰਢਾਂ ਬਣਾਓ, ਬੇਲਜ ਬਣਾਓ ਜਾਂ ਸੁਪਰ ਸੀਡਰ, ਹੈਪੀ ਸੀਡਰ ਨਾਲ ਬਿਜਾਈ ਕਰੋ।
ਸਰ, ਬੇਲਰ ਦੀ ਕਾਫੀ ਕਮੀ ਆ ਰਹੀ ਹੈ ਜਿਹੜੀ ਚੀਜ਼ ਅਸੀਂ ਡੀਸੀ ਸਾਹਿਬ ਨੂੰ ਵੀ ਪੁੱਛ ਕੇ ਆਏ ਹਾਂ।
ਨਹੀਂ, ਉਹ ਜਿੰਨੀ ਕੁ ਸਾਡੇ ਆਈ ਆ ਜੀ, ਅਸੀਂ ਵੀ ਸਿਵਲ ਡਿਪਾਰਟਮੈਂਟਾਂ ਦੇ ਨੋਟਿਸ ਵਿੱਚ ਲਿਆਂਦੀ ਆ ਤੇ ਉਹ ਕਰ ਵੀ ਰਹੇ ਨੇ ਇਹਦੇ ਵਿੱਚ।
ਹੁਣ ਸਰ, ਜਿਹੜੇ ਕਿਸਾਨ ਦੇ ਖੇਤ 'ਚ ਅੱਗ ਲੱਗੀ ਸੀ, ਉਹਦੇ ਉੱਪਰ ਕੋਈ ਐਕਸ਼ਨ ਹੋ ਰਿਹਾ ਜਾਂ ਤੁਸੀਂ ਕਰੋਗੇ ਜਾਂ ਨਹੀਂ ਕਰੋਗੇ?
ਇਹ ਜਿੱਦਾਂ ਦੀ ਰਿਪੋਰਟ ਆਊ ਜੀ ਸਿਵਲ ਅਥਾਰਟੀ ਤੋਂ, ਉਸੇ ਤਰ੍ਹਾਂ ਐਕਸ਼ਨ ਹੋਊ।
Dainik Savera ਟੀਵੀ ਤੋਂ ਕੁਲਵੀਰ ਸਿੰਘ, Sangrur.